ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਵੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਸੋਹਣੀ ਵੱਛੀ ਚੰਗੀ ਝੋਲੀ ਵਾਲੀ ਤੇ ਇੱਕ ਤਾਜੀ ਸੂਈ ਸਵਾਈ ਵਹਿੜ, ਮਗਰ ਵੀ ਵੱਛੀ ਆ, ਦੁੱਧ ਮੱਝਾਂ ਵਰਗਾ ਜਮਾ ਚਿੱਟਾ, ਵੱਡੀ ਵਹਿੜ ਆ, ਨਵਾਂ ਹਾਣ ਆ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦੀ।
ਨਾਮ ਮਨਜੀਤ ਸਿੰਘ ਜੀ, ਪਿੰਡ ਸੁਖਾਨਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ ਜੀ।
996881801।
ਇੱਕ ਵਾਰੀ ਫਿਰ ਦੱਸ।
996881801।
ਕਿੰਨਵਾਂ ਸੂਆ ਮਨਜੀਤ?
ਪਹਿਲਣ ਆ ਬਾਈ, ਚੌਕ ਦੇ ਦੰਦ ਚੱਕਦੀ ਆ ਇਹ।
ਠੀਕ ਆ।
ਹਾਂ, ਚੌਥਾ ਪੰਜਵਾਂ ਦਿਨ ਇਹਨੂੰ ਸੂਈ ਨੂੰ, ਅੱਜ ਪੰਜਵਾਂ ਦਿਨ।
ਕਿੰਨੀ ਕੁ ਬੌਲੀ ਹੋਊ?
ਬੌਲੀ 12-13 ਕਿਲੋ ਬਈ ਯਾਰ।
ਕਿੰਨਾ ਕੁ ਪਿਆ ਜੂ?
ਇਹ ਬਾਈ 16-17 ਕਿਲੋ ਦੁੱਧ ਦੇ ਦੂ।
ਕੱਢੀਏ ਬਾਹਰ ਨੂੰ। ਦੋਸਤੋ, ਚੌਥਾ ਪੰਜਵਾਂ ਦਿਨ ਵੀਰ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ, ਪਹਿਲਾ ਸੂਆ, ਚੌਕ ਦੇ ਦੰਦ ਚੱਕਦੀ ਆ, ਮਗਰ ਵੀ ਵੱਛੀ ਆ। 12 ਕਿਲੋ ਬੌਲੀ ਵੀਰ ਕਹਿੰਦਾ ਕੰਡੇ ਵਾਲੀ ਤਿਆਰ ਆ, 16-17 ਕਿਲੋ ਦੁੱਧ ਪਿਆ ਜੂ, ਘੋੜੀ ਵਰਗੀ ਵੱਛੀ, ਨਵਾਂ ਹਾਣ, ਵੱਡੀ ਵੱਡੀ ਬਹੁਤ ਹੈ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਢਿੱਲੇ ਅੰਗਾਂ ਪੈਰਾਂ ਦੀ ਆ ਤੇ ਵਜਨ ਵੀ ਬਹੁਤ ਆ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ, ਚਾਰ ਦੰਦ, ਪਹਿਲਾ ਸੂਆ, ਪਲੂਣ ਵੱਛੀ, ਹਵਾਨਾ ਸੋਹਣਾ, ਫਿਟਿੰਗ ਵਾਲਾ, ਥਣਾਂ ਦੀ ਸਾਫ ਸੁਥਰੀ ਹੈ। 12 ਕਿਲੋ ਬੌਲੀ ਅੱਜ ਤਿਆਰ ਹੈ, ਸੀਲ ਪੂਰੀ ਹੈ।
ਆਏ ਬਾਈ ਕੋਈ ਚੱਕਰ ਨਹੀਂ, ਸੀਲ ਪੂਰੀ ਆਏ ਨਹੀਂ ਲੈ, ਕਿਵੇਂ ਮਰਜ਼ੀ ਲੈ।
ਦੋਸਤੋ, ਸੀਲ ਸਾਊ ਵੀਰ ਕਹਿੰਦਾ ਪੂਰੀ ਆ, ਬਾਕੀ ਕਈ ਵਾਰ ਮਾੜਾ ਮੋਟਾ ਬਗਾਨੇ ਬੰਦੇ ਕਰਕੇ ਜਾਨਵਰ ਕਰ ਵੀ ਜਾਂਦਾ। ਬਾਕੀ ਜਿਹੜਾ ਪਸ਼ੂ ਗਰਮ ਹੁੰਦਾ ਉਹ ਤੁਹਾਨੂੰ ਵੀ ਪਤਾ, ਉਹਦੇ ਨੇੜੇ ਤਾਂ ਮਾਲਕ ਆਉਂਦਾ ਹੀ ਨਹੀਂਗਾ, ਹੱਥ ਮਾਰਨ ਦੀ ਤਾਂ ਗੱਲ ਦੂਰ ਦੀ ਰਹਿ ਗਈ, ਦੂਰੋਂ ਖੜਾ ਹੀ ਇਨਫੋਰਮੇਸ਼ਨ ਦੇ ਦਿੰਦਾ। ਪਰ ਸੀਲ ਹੈ ਬਾਈ ਕਹਿੰਦਾ, ਬਾਕੀ ਸੂਈ ਸਵਾਈ ਹੈਗੀ ਆ, ਸੁਬਾਹ ਵੀ ਆ ਜਾਓ 6-7 ਵਜੇ ਚੋ ਲਿਓ, ਆ ਕੇ ਸ਼ਾਮ ਨੂੰ ਫੇਰ 6-7 ਵਜੇ ਚੋ ਲਿਓ, ਜੇ ਮਾੜੀ ਮੋਟ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਭਾਵੇਂ ਕੱਢ ਲਿਓ। 12 ਕਿਲੋ ਤਿਆਰ ਹੈ, ਥਣ ਗੁਲਾਬੀ ਹੈ, ਆਦੀ ਚੁਆਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਹਵਾਨਾ ਬਰੀਕ ਬਰੀਕ ਵੇਨ ਨਾਲ ਭਰਿਆ ਪਿਆ, 16-17 ਕਿਲੋ ਖੁੱਲਾ ਦੁੱਧ ਪਿਆ ਜੂ, ਚਮਕ ਚਮਕ ਪਿੰਡੇ 'ਚ ਪੂਰੀ ਹੈ। ਮੁੱਲ ਜਾਇਜ਼ ਹੈ ਮਨਜੀਤ?
65,000 ਬਈ।
ਮਾਨਤਾਨ ਹੋ ਜੂ।
ਹਾਂਜੀ, ਕੀਤਾ ਜੀ।
65,000 ਮੁੱਲ ਹੈ, ਮਾਨਤਾਨ ਹੋ ਜੂ।
ਬਾਈ ਇਹਨੂੰ ਪਾਇਆ ਨਹੀਂ ਕੁਛ ਅਜੇ, ਭਲਾਂ ਕਰ ਜਾਂਦੀ ਹੈ ਇਹ। ਇੱਕ ਦਿਨ ਫੀਡ ਜੀ ਬਾਈ ਥੋੜੀ ਤੇ ਭਲਾਂ ਕਰ ਗਈ, ਉਹਦਾ ਕਾਰਨ ਕਰਕੇ ਕੁਛ ਨਹੀਂ ਪਾਇਆ ਡੱਕਾ ਵੀ।
ਠੀਕ ਹੈ,
ਅੱਜ 12 ਕਿਲੋ ਸੁੱਕੇ ਪੱਠਿਆਂ ਦੀ ਦੁੱਧ ਆ ਜਾਣੀ ਕਿ।
ਠੀਕ ਹੈ।
ਹਾਂ
ਦੋਸਤੋ, ਵੀਰ ਕਹਿੰਦਾ ਹਜੇ ਪਾਇਆ ਕੁਛ ਨਹੀਂ, ਸੁੱਕੇ ਪੱਠਿਆਂ ਤੇ 12 ਕਿਲੋ ਹੈ, ਟਰਾਈ ਵੀਰ ਕਹਿੰਦਾ ਕੀਤਾ ਸੀਗਾ, ਭਲਾਂ ਕਰਦੀ ਆ ਉਹ, ਫਿਰ ਤੁਹਾਨੂੰ ਪਤਾ ਹੀ ਆ ਤਾਜ਼ਾ ਸੂਆ ਪਸ਼ੂ ਤਾਂ ਕੇਰਾਂ ਤਾਂ ਕਰਦਾ ਹੀ ਹੁੰਦਾ, ਤਾਂ ਕਰਕੇ ਬਾਈ ਕਹਿੰਦਾ ਪਾਇਆ ਨਹੀਂ। ਇੱਕ ਦਿਨ ਪਾਇਆ ਸੀਗਾ, ਭਲਾਂ ਕਰ ਗਈ ਤੇ ਫਿਰ ਵੀਰ ਕਹਿੰਦਾ ਆਪਾਂ ਕੁਛ ਨਹੀਂ ਪਾਇਆ। 16-17 ਕਿਲੋ ਖੁੱਲਾ ਦੁੱਧ ਪਿਆ ਜੂ, ਦੁੱਧ ਮੱਝ ਵਰਗਾ ਉਹ ਚਿੱਟਾ। ਤੇ ਇੱਕ ਹੋਰ ਗੱਲ ਆ, ਨਵਾਂ ਹਾਣਾ ਕੋਈ 5-7 ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆਊਗੀ।
6.5 7 ਫੈਟ ਆਉਂਦੀ ਬਾਈ, ਭਾਵੇਂ ਪਰਚੀ ਵੇਖ ਲੈ ਕੋਈ ਅਗਲਾ।
ਠੀਕ ਹੈ ਦੋਸਤੋ, 6.5 7 ਫੈਟ ਆਉਂਦੀ ਹੈ। ਮੈਂ ਤਾਂ ਪਹਿਲਾਂ ਹੀ ਬਾਈ ਦੇ ਕਹਿਣ ਤੋਂ ਪਹਿਲਾਂ ਹੀ ਕਹੀ ਜਾਣਾ ਕਿ ਦੁੱਧ ਮੱਝਾਂ ਵਰਗਾ ਆਉਣਾ ਜਮਾਂ ਚਿੱਟਾ। ਬਾਕੀ ਫੈਟ ਦੀ ਪਰਚੀ ਜੇ ਕਿਸੇ ਨੇ ਵੇਖਣੀ ਹੋਵੇ ਤਾਂ ਅਗਲਾ ਵੇਖ ਲੇ। 16-17 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, 1.25 ਲੱਖ 1.5 ਲੱਖ ਦੀ ਆਊਗੀ ਤੇ ਮੱਝ ਦੇ ਮੁਕਾਬਲੇ ਮੁੱਲ ਇਹਦਾ ਅੱਧਾ ਤੇ 1.5 ਲੱਖ ਵਾਲੀ ਮੱਝ ਦੇ ਬਰਾਬਰ ਇਹਨੇ ਦੁੱਧ ਪਿਆ ਦੇਣਾ। 6.5 7 ਫੈਟ ਇਸ ਟਾਈਮ ਤਾਜੀ ਸੂਈ ਦੀ ਆਉਂਦੀ ਆ ਤੇ ਜਿਵੇਂ ਜਿਵੇਂ ਸੂਈ ਨੂੰ ਸਮਾਂ ਹੋ ਗਿਆ ਫਿਰ ਤਾਂ ਤੁਹਾਨੂੰ ਵੀ ਪਤਾ ਉੱਥੇ ਤਾਂ ਫੈਟ ਹੋਰ ਵੱਧ ਜਾਣੀ ਆ। 2 ਨੰਬਰ ਤੇ ਆ ਜਾਈਏ ਬਾਈ। ਕਿੰਨੀ ਕੁ ਉਮਰ ਹੋਊ?
7 ਮਹੀਨਿਆਂ ਦੀ ਵੱਛੀ ਹੋਈ ਹੈ।
ਕਿੰਨੇ ਦੀ?
ਹੈ?
ਕਿੰਨੇ ਦੀ?
ਇਹ 7500 ਦੀ ਦੇ ਦੇਂਗੇ।
7500 ਦੀ।
ਹਾਂਜੀ।
ਠੀਕ ਹੈ ਦੋਸਤੋ, 7 ਮਹੀਨੇ ਵੀਰ ਕਹਿੰਦਾ ਇਹਦੀ ਉਮਰ ਹੈ, 7500 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ। ਬੱਚਾ ਵਧੀਆ, ਜੇ ਕੋਈ ਭੈਣ ਭਰਾ ਸੇਵਾ ਵਧੀਆ ਕਰ ਲੈਂਦਾ ਸੋਹਣੀ ਵਹਿੜ ਤਿਆਰ ਹੋ ਜੂ। ਝੋਲੀ ਸੋਹਣੀ ਆ, ਮੋਟੇ ਮੋਟੇ ਥਾਣ ਆ, ਕੋਈ ਵਾਧੂ ਫੋਟ ਨਹੀਂ, ਛਾਂਗ ਨਹੀਂ, ਚਾਰ ਹੀ ਥਾਣ ਆ, ਤੁਸੀਂ ਝੋਲੀ ਵੇਖ ਲਓ।
ਕੋਈ ਜਮਾ ਚਾਰ ਹੀ ਥਣ ਆ ਬਾਈ ਯਾਰ।
ਮਾਨ ਤਾਨ ਥੋੜਾ ਘਣਾ ਹੋ ਜੂ, ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਆ, ਇੱਕ ਬਹੁਤ ਚੰਗੀ ਤਾਜੀ ਸੂਈ ਸਵਾਈ ਪਹਿਲਾ ਸੂਆ, ਪੂਰੇ ਵੱਡੇ ਕੱਦ ਵਾਲੀ ਫੁੱਲ ਵਜਨ ਵਾਲੀ ਵਹਿੜ ਤੇ ਮਗਰ ਵੀ ਵੱਛੀ ਆ ਲਾਲ ਰੰਗ ਦੀ, ਬਦਾਮੀ ਰੰਗ ਦੀ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕੋਈ ਕੱਲਾ ਨਗ ਲੈ ਲੈਂਦਾ ਫਿਰ ਵੀ ਥੋੜਾ ਘਣਾ ਮਾਨ ਤਾਨ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਫਿਰ ਪੂਰਾ ਵੱਧ ਮਾਨ ਤਾਨ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਅਗਲਾ ਵੀ ਕੋਈ 1500 ਵੱਧ ਮਾਨ ਤਾਨ ਕਰ ਹੀ ਦਿੰਦਾ। ਪਿੰਡ ਸੁਖਾਨੰਦ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।